ਆਪਣੇ ਕੰਮ ਤੇ ਪੂਰੀ ਤਰ੍ਹਾਂ ਫੋਕਸ ਕਰਨਾ, ਆਪਣੇ ਕੰਮ ਨੂੰ ਪੂਰੀ ਇਕਾਗਰਤਾ ਨਾਲ ਕਰਨਾ। ਪਰ ਕਈ ਵਾਰੀ ਕੁਝ ਲੋਕਾਂ ਨੂੰ ਆਲੇ ਦੁਆਲੇ ਲੋਕਾਂ ਦੀਆਂ ਗੱਲਾਂ ਇੰਨੀਆਂ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ, ਆਲੇ ਦੁਆਲੇ ਲੋਕਾਂ ਦੇ ਤਾਨੇ ਮਿਹਣੇ ਇੰਨੇ ਜ਼ਿਆਦਾ ਪਰੇਸ਼ਾਨ ਕਰਦੇ ਨੇ ਕਿ ਉਹ ਆਪਣੇ ਕੰਮ ਤੇ ਫੋਕਸ ਹੀ ਨਹੀਂ ਕਰ ਪਾਉਂਦੇ। ਪਰ ਇੱਕ ਚੀਜ਼ ਸਾਨੂੰ ਸਿੱਖਣ ਤੋਂ ਮਿਲਦੀ ਹੈ ਕੈਮਰੇ ਤੋਂ। ਜਿਹੜਾ ਕੈਮਰਾ ਹੁੰਦਾ ਨਾ, ਉਹ ਆਪਣੇ ਸਬਜੈਕਟ ਤੇ ਬਹੁਤ ਜ਼ਿਆਦਾ ਫੋਕਸ ਕਰਦਾ ਹੈ ਤੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਬਲਰ ਕਰ ਦਿੰਦਾ ਹੈ। ਤੁਸੀਂ ਵੇਖਦੇ ਹੋ ਜਦੋਂ ਆਪਾਂ ਕੈਮਰੇ 'ਚ ਕੋਈ ਫੋਟੋ ਖਿੱਚਦੇ ਹਾਂ ਜਾਂ ਵੀਡੀਓ ਬਣਾਉਂਦੇ ਹਾਂ, ਉਹ ਆਪਣੇ ਸਬਜੈਕਟ ਤੇ ਫੋਕਸ ਕਰਦਾ ਤੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਬਲਰ ਕਰ ਦਿੰਦਾ ਹੈ। ਸਾਨੂੰ ਇਹਦੇ ਚੋਂ ਸਿੱਖਣ ਵਾਸਤੇ ਇਹ ਮਿਲਦਾ ਕਿ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਸਾਡਾ ਗੋਲ ਹੁੰਦਾ, ਜਿਹੜਾ ਸਾਡਾ ਟਾਰਗੇਟ ਹੁੰਦਾ, ਉਹਦੇ ਤੇ ਫੋਕਸ ਕਰਨਾ ਚਾਹੀਦਾ। ਤੇ ਆਲੇ ਦੁਆਲੇ ਲੋਕਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਤਾਨੇ ਮਿਹਣੇ ਹੁੰਦੇ ਨੇ ਜਾਂ ਨੈਗੇਟਿਵ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਜਿਨ੍ਹਾਂ ਕਰਕੇ ਸਾਡੇ ਰਾਹ ਵਿੱਚ ਕਈ ਵਾਰੀ ਰੁਕਾਵਟ ਵੀ ਪੈਦਾ ਹੁੰਦੀ ਹੈ, ਉਹਨਾਂ ਨੂੰ ਇੱਕ ਕੈਮਰੇ ਦੀ ਤਰ੍ਹਾਂ ਬਲਰ ਕਰ ਦੇਣਾ ਚਾਹੀਦਾ ਹੈ ਤੇ ਆਪਣੇ ਸਬਜੈਕਟ ਦੇ ਉੱਤੇ ਫੋਕਸ ਕਰਨਾ ਚਾਹੀਦਾ ਹੈ। ਪੁਰਾਣੇ ਸਮੇਂ ਦੀ ਘਟਨਾ ਹੈ ਕਿ ਇੱਕ ਮਨੁੱਖ ਜਿਹੜਾ ਇੱਕ ਨਗਰ 'ਚ ਰਹਿੰਦਾ ਸੀ ਤੇ ਉਹ ਦੂਜੇ ਲੋਕਾਂ ਦੀਆਂ ਗੱਲਾਂ ਤੋਂ, ਤਾਨੇ ਮਿਹਣਿਆਂ ਤੋਂ ਬੜਾ ਜ਼ਿਆਦਾ ਪਰੇਸ਼ਾਨ ਸੀ। ਜਦੋਂ ਵੀ ਉਹ ਰਾਹ 'ਚੋਂ ਲੰਘਦਾ ਹੁੰਦਾ ਸੀ ਤੇ ਉਹਨੂੰ ਬਹੁਤ ਸਾਰੇ ਲੋਕ ਮਜ਼ਾਕ ਕਰਦੇ ਸਨ, ਟਿੱਚਰਾਂ ਕਰਦੇ ਸਨ, ਤਾਨੇ ਮਿਹਣੇ ਉਹਨੂੰ ਇਸ ਤਰ੍ਹਾਂ ਦੇ ਸੁਣਾਉਂਦੇ ਸਨ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਸੀ। ਤੇ ਇੱਕ ਵਾਰੀ ਉਹ ਇੱਕ ਫਕੀਰ ਨੂੰ ਮਿਲਣ ਵਾਸਤੇ ਗਿਆ ਤੇ ਉਹਨੇ ਆਪਣੀ ਸਾਰੀ ਪ੍ਰੋਬਲਮ ਦੱਸੀ ਵੀ ਮੈਂ ਲੋਕਾਂ ਦੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਜਦੋਂ ਮੈਂ ਰਾਹ 'ਚੋਂ ਲੰਘਦਾ ਤੇ ਬਹੁਤ ਸਾਰੇ ਲੋਕ ਮੈਨੂੰ ਤਾਨੇ ਮਿਹਣੇ ਮਾਰਦੇ ਨੇ ਤੇ ਇਸ ਤਰ੍ਹਾਂ ਦੀਆਂ ਟਿੱਚਰਾਂ ਕਰਦੇ ਨੇ, ਮਜ਼ਾਕ ਕਰਦੇ ਨੇ ਵੀ ਜਿਹਦੇ ਕਰਕੇ ਮੈਂ ਬੜਾ ਅੰਦਰੋਂ ਦੁਖੀ ਹੁੰਨਾ। ਤੇ ਉਸ ਫਕੀਰ ਨੇ ਅੱਗੋਂ ਕਿਹਾ ਸੀ ਵੀ ਜਦੋਂ ਵੀ ਤੂੰ ਰਾਹ 'ਚੋਂ ਲੰਘਣਾ ਨਾ, ਇੱਕ ਕੋਈ ਭਾਂਡਾ, ਕੋਈ ਗੜਵੀ ਪੂਰੀ ਤਰ੍ਹਾਂ ਦੁੱਧ ਦੀ ਭਰ ਲਿਆ ਕਰ ਤੇ ਜਦੋਂ ਵੀ ਤੂੰ ਲੰਘਣਾ ਉਸ ਦੁੱਧ ਦੇ ਵਿੱਚੋਂ ਇੱਕ ਬੂੰਦ ਵੀ ਜਿਹੜੀ ਆ ਉਹ ਜ਼ਮੀਨ ਤੇ ਨਹੀਂ ਡਿੱਗਣੀ ਚਾਹੀਦੀ। ਪੂਰਾ ਫੋਕਸ ਤੇਰਾ ਜਿਹੜਾ ਉਹ ਭਰੀ ਹੋਈ ਗੜਵੀ ਤੇ ਹੋਣਾ ਚਾਹੀਦਾ। ਤੇ ਜਦੋਂ ਤੇਰਾ ਉਹਦੇ ਤੇ ਪੂਰਾ ਫੋਕਸ ਹੋਏਗਾ ਨਾ, ਫਿਰ ਤੈਨੂੰ ਆਲੇ ਦੁਆਲੇ ਦੀਆਂ ਗੱਲਾਂ ਸੁਣਾਈ ਹੀ ਨਹੀਂ ਦੇਣਗੀਆਂ। ਤੇ ਕਹਿੰਦੇ ਅੱਗੇ ਤੋਂ ਉਹਨੇ ਇਸੇ ਤਰ੍ਹਾਂ ਹੀ ਕੀਤਾ, ਜਦੋਂ ਉਹਨੇ ਲੰਘਣਾ ਤੇ ਉਹ ਪੂਰਾ ਭਾਂਡਾ ਦੁੱਧ ਦਾ ਭਰ ਲੈਣਾ ਵੀ ਇਹਦੇ ਚੋਂ ਫਕੀਰ ਨੇ ਕਿਹਾ ਵੀ ਇੱਕ ਬੂੰਦ ਵੀ ਨਹੀਂ ਡਿੱਗਣੀ ਚਾਹੀਦੀ, ਤੇ ਉਹਨੇ ਪੂਰਾ ਫੋਕਸ ਉਹਦੇ ਤੇ ਕਰ ਦੇਣਾ। ਤੇ ਬੇਸ਼ੱਕ ਉਹਨੂੰ ਲੋਕ ਆਲੇ ਦੁਆਲੇ ਰਸਤੇ 'ਚ ਜਿੰਨੀਆਂ ਮਰਜ਼ੀ ਗੱਲਾਂ ਕਰਦੇ ਸੀ, ਉਹਨੂੰ ਸੁਣਾਈ ਨਹੀਂ ਸੀ ਦਿੰਦਾ। ਉਹਨੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਹੀ ਛੱਡ ਦਿੱਤੀਆਂ ਤੇ ਉਹਨੂੰ ਇਹ ਗੱਲ ਸਮਝ ਪਈ ਵੀ ਜਦੋਂ ਵੀ ਕੋਈ ਕੰਮ ਅਸੀਂ ਪੂਰਾ ਧਿਆਨ ਦੇ ਕੇ ਕਰਦੇ ਹਾਂ ਨਾ, ਇਕਾਗਰਤਾ ਨਾਲ ਕਰਦੇ ਹਾਂ, ਤੇ ਫਿਰ ਆਲੇ ਦੁਆਲੇ ਕੀ ਹੁੰਦਾ, ਕੋਈ ਕੀ ਕਹਿੰਦਾ, ਉਹ ਬੰਦੇ ਨੂੰ ਸੁਣਾਈ ਨਹੀਂ ਪੈਂਦਾ। ਤੁਸੀਂ ਕਈ ਵਾਰੀ ਵੇਖਿਆ ਨਾ, ਅਸੀਂ ਕਿਸੇ ਨਾਲ ਗੱਲ ਕਰ ਰਹੇ ਹੋਈਏ ਤੇ ਸਾਡਾ ਧਿਆਨ ਕਿਤੇ ਹੋਵੇ ਤੇ ਅਸੀਂ ਉਹ ਗੱਲ ਨੂੰ ਸੁਣਦੇ ਨਹੀਂ, ਅਸੀਂ ਦੁਬਾਰਾ ਕਹਿੰਦੇ ਹਾਂ ਵੀ ਮੈਂ ਤੇ ਸੁਣਿਆ ਨਹੀਂ, ਤੇ ਦੂਜਾ ਕਹਿੰਦਾ ਵੀ ਬੈਠਾ ਤੇ ਕੋਲ ਸੈਂ, ਤੂੰ ਸੁਣਿਆ ਕਿਉਂ ਨਹੀਂ, ਤੇ ਅਸੀਂ ਕਹਿੰਦੇ ਵੀ ਸਾਡਾ ਧਿਆਨ ਕਿਤੇ ਹੋਰ ਸੀ।
ਜਦੋਂ ਅਸੀਂ ਕਿਸੇ ਚੀਜ਼ ਤੇ ਫੋਕਸ ਕਰ ਲੈਂਦੇ ਹਾਂ ਨਾ, ਕਿਤੇ ਵੀ ਪੂਰੀ ਇਕਾਗਰਤਾ ਨਾਲ ਆਪਣਾ ਧਿਆਨ ਟਿਕਾ ਲੈਂਦੇ ਹਾਂ, ਫਿਰ ਸਾਡੇ ਕੰਨਾਂ ਦੇ ਵਿੱਚ ਵੀ ਕੋਈ ਬੋਲ ਰਿਹਾ ਹੋਵੇ ਨਾ ਕੋਲ ਬਹਿ ਕੇ, ਉਹ ਗੱਲ ਸੁਣਾਈ ਨਹੀਂ ਦਿੰਦੀ, ਕਿਉਂਕਿ ਸਾਡਾ ਫੋਕਸ ਕਿਤੇ ਹੋਰ ਹੋ ਜਾਂਦਾ ਹੈ। ਤੇ ਜਦੋਂ ਅਸੀਂ ਲੋਕਾਂ ਦੀਆਂ ਗੱਲਾਂ ਤੇ ਫੋਕਸ ਕਰਾਂਗੇ, ਲੋਕਾਂ ਦੀਆਂ ਗੱਲਾਂ ਤੇ ਧਿਆਨ ਦੇਵਾਂਗੇ ਵੀ ਕੋਈ ਕੀ ਕਹਿੰਦਾ ਮੇਰੇ ਬਾਰੇ, ਕੋਈ ਕੀ ਸੋਚਦਾ ਮੇਰੇ ਬਾਰੇ, ਤੇ ਫਿਰ ਅਸੀਂ ਆਪਣੇ ਕੰਮ ਤੇ ਫੋਕਸ ਨਾ ਕਰਕੇ ਅਸੀਂ ਲੋਕਾਂ ਦੀਆਂ ਗੱਲਾਂ ਤੇ ਫੋਕਸ ਕਰ ਰਹੇ ਹਾਂ। ਤੇ ਜਿਹੜੇ ਉਹ ਲੋਕਾਂ ਦੀਆਂ ਗੱਲਾਂ ਹੋਣਗੀਆਂ, ਕੋਈ ਚੰਗੀਆਂ ਹੋਣਗੀਆਂ ਤੇ ਕੁਝ ਮਾੜੀਆਂ ਹੋਣਗੀਆਂ, ਤੇ ਜਿਹੜੀਆਂ ਮਾੜੀਆਂ ਹੋਣਗੀਆਂ, ਨੈਗੇਟਿਵ ਹੋਣਗੀਆਂ, ਉਹ ਸਾਨੂੰ ਪਰੇਸ਼ਾਨ ਕਰਨਗੀਆਂ। ਤੇ ਉਹਦੇ ਕਰਕੇ ਫਿਰ ਸਾਡਾ ਜਿਹੜਾ ਧਿਆਨ ਜਿੱਥੇ ਸਾਨੂੰ ਫੋਕਸ ਕਰਨਾ ਚਾਹੀਦਾ ਸੀ, ਜਿੱਥੇ ਸਾਨੂੰ ਇਕਾਗਰਤਾ ਨਾਲ ਧਿਆਨ ਦੇਣਾ ਚਾਹੀਦਾ ਸੀ, ਉੱਧਰ ਧਿਆਨ ਨਹੀਂ ਦੇ ਪਾਵਾਂਗੇ। ਇਸ ਕਰਕੇ ਜੋ ਹੈ ਆਪਣੇ ਕੰਮ ਵੱਲ, ਆਪਣੇ ਟਾਰਗੇਟ ਵੱਲ ਫੋਕਸ ਕਰੋ। ਜਦੋਂ ਉਹਦੇ ਤੇ ਫੋਕਸ ਕਰੋਗੇ, ਫਿਰ ਆਲੇ ਦੁਆਲੇ ਤੁਹਾਡੇ ਬਾਰੇ ਕੋਈ ਕੀ ਸੋਚ ਰਿਹਾ ਹੈ, ਕੀ ਕਹਿ ਰਿਹਾ ਹੈ, ਤੁਹਾਨੂੰ ਸੁਣਾਈ ਨਹੀਂ ਦੇਵੇਗਾ। ਤੁਸੀਂ ਆਪਣੀ ਮੰਜ਼ਿਲ ਵੱਲ ਵਧਦੇ ਜਾਓਗੇ ਜਦੋਂ ਸਾਡਾ ਧਿਆਨ, ਸਾਡਾ ਫੋਕਸ ਜਿਹੜਾ ਉਹ ਆਪਣੇ ਟਾਰਗੇਟ ਤੇ ਹੋਏਗਾ। ਅੱਜ ਦੀ ਵੀਡੀਓ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।